ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਗੁਰੂ ਗੋਬਿੰਦ ਸਿੰਘ ਜੀ ਮਾਰਗ ਕਰ ਕਵਰ ਕਰਦੇ ਆ ਰਹੇ ਹਾਂ ਤੇ ਅਲੱਗ-ਅਲੱਗ ਗੁਰੂ ਘਰਾਂ ਦੇ ਦਰਸ਼ਨ ਕਰਦੇ ਹਾਂ। ਸਾਡੀ ਯਾਤਰਾ ਹੈਗੀ ਉਹ ਫਰੀਦਕੋਟ ਜ਼ਿਲ੍ਹੇ ਦੇ ਬਹਿਬਲ ਕਲਾਂ ਪਹੁੰਚ ਚੁੱਕੀ ਆ। ਇੱਥੇ ਜਦੋਂ ਅਸੀਂ ਪਹੁੰਚੇ ਤਾਂ ਅਸੀਂ ਦੇਖਿਆ ਜੋ ਜਿਵੇਂ ਕਿ ਪੁਰਾਣੇ ਸਮੇਂ ਸਾਨੂੰ ਪਤਾ ਹੈਗਾ, ਕਿਤਾਬਾਂ 'ਚ ਲਿਖਿਆ ਅ, ਵਣ ਦੇ ਨਾਲ ਪੀਲਾਂ ਰਿਲੇਟ ਕਰਦੀਆਂ ਹੈਗੀਆਂ ਤੇ ਜਿਹੜੇ ਜੰਡ ਜੰਡ ਦੀਆਂ ਫਲੀਆਂ ਸਬਜ਼ੀ ਬਣਾਈ ਜਾਂਦੀ ਆ, ਉਹ ਉਹ ਜ਼ਿਕਰ ਕਾਫੀ ਵਾਰ ਆਉਂਦਾ ਹੈਗਾ। ਤੇ ਇੱਥੇ ਦੱਸਣਾ ਚਾਹਾਂਗੇ, ਇਤਿਹਾਸ ਇਹ ਕਹਿੰਦਾ ਹੈਗਾ ਜਦੋਂ ਗੁਰੂ ਪਾਤਸ਼ਾਹ ਇੱਥੇ ਪਹੁੰਚੇ ਬਹਿਬਲ ਕਲਾਂ ਤਾਂ ਉਸ ਸਮੇਂ ਅਕਾਲ ਪਿਆ ਹੋਇਆ ਸੀਗਾ ਤੇ ਗੁਰੂ ਪਾ ਗੁਰੂ ਪਾਤਸ਼ਾਹ ਨੂੰ ਪ੍ਰੇਮੀਆਂ ਨੇ ਰਸਦ ਇਕੱਠੀ ਕਰਕੇ, ਕਿਉਂਕਿ ਕਿਉਂਕਿ ਉਸ ਸਮੇਂ ਰਾਸ਼ਨ ਹੈ ਨਹੀਂ ਸੀ, ਗੁਰੂ ਪਾਤਸ਼ਾਹ ਨੂੰ ਰਸਦ ਦਿੱਤੀ ਤੇ ਬਾਕੀ ਸਿੰਘਾਂ ਨੂੰ ਦੋ ਦੋ ਸਿੰਘਾਂ ਨੂੰ ਪ੍ਰੇਮੀਆਂ ਦੇ ਘਰੇ ਭੇਜ ਦਿੱਤਾ ਵੀ ਤੁਸੀਂ ਉੱਥੇ ਖਾਣਾ ਛਕ ਕੇ ਆਓ। ਤਾਂ ਉੱਥੇ ਜਦੋਂ ਖਾਣਾ ਛਕਿਆ ਸਿੰਘਾਂ ਨੇ, ਜਦੋਂ ਵਾਪਸ ਆਏ ਤਾਂ ਗੁਰੂ ਪਾਤਸ਼ਾਹ ਨੂੰ ਦੱਸਿਆ ਵੀ ਅਸੀਂ ਆਹ ਛਕਿਆ। ਕੋਈ ਸਿੰਘਾਂ ਨੇ ਕਿਹਾ ਅਸੀਂ ਆਹ ਛਕਿਆ। ਤਾਂ ਉਹਦੇ ਵਿੱਚੋਂ ਗੱਜਾ ਸਿੰਘ ਤੇ ਮਲਾਗਰ ਸਿੰਘ ਜਿਹੜੇ ਸਿੰਘ ਸੀ, ਉਹਨਾਂ ਨੇ ਕਿਹਾ ਇਸ ਤੇ ਉਹ ਪਦਾਰਥ ਛਕਿਆ ਜਿਹੜਾ ਕਿ ਅਸੀਂ ਜ਼ਿੰਦਗੀ ਛਕਿਆ ਹੀ ਨਹੀਂ ਹੈਗਾ। ਤਾਂ ਗੁਰੂ ਪਾਤਸ਼ਾਹ ਨੇ ਪੁੱਛਿਆ ਵੀ ਉਹ ਕਿਹੜਾ ਪਦਾਰਥ ਜਿਹੜਾ ਛਕਿਆ? ਪ੍ਰੇਮੀ ਨੂੰ ਪੁੱਛਿਆ ਵੀ ਤੂੰ ਦੱਸ ਵੀ ਇਹੋ ਜਿਹਾ ਕਿਹੜਾ ਪਦਾਰਥ ਛਕਾਇਆ ਸਿੰਘਾਂ ਨੂੰ? ਤਾਂ ਉਹਨੇ ਉਹਨੇ ਦੱਸਿਆ ਪ੍ਰੇਮੀ ਨੇ ਵੀ ਅਸੀਂ ਜਿਹੜਾ ਪ- ਪਦਾਰਥ ਮੇਰੇ ਕੋਲ ਤਾਂ ਪੀਲਾਂ ਸੀ ਸੁੱਕੀਆਂ ਤੇ ਜੰਡ ਸੀ, ਜੰਡ ਦੀਆਂ ਫਲੀਆਂ ਸੀਗੀਆਂ, ਉਹਨੂੰ ਮੈਂ ਪਾਣੀ 'ਚ ਭਿਉਂ ਕੇ ਤਾਂ ਸਿੰਘਾਂ ਨੂੰ ਛਕਾਇਆ, ਤਾਂ ਉਹਨਾਂ ਨੇ ਫਿਰ ਜਦੋਂ ਛਕ ਕੇ ਮੈਨੂੰ ਅਸੀਸਾਂ ਦਿੱਤੀਆਂ। ਤਾਂ ਇਹ ਜਿਹੜੀਆਂ ਪੀਲਾਂ ਦਾ ਜ਼ਿਕਰ ਆ ਰਿਹਾ ਇਸ ਗੁਰੂ ਘਰ ਦੇ ਵਿੱਚ, ਸਾਡੇ ਪੁਰਾਤਨ ਜਿਹੜੇ ਰੁੱਖ ਹੈਗੇ ਆ ਵਣ, ਉਹਦੇ ਨਾਲ ਰਿਲੇਟ ਕਰਦਾ ਹੈਗਾ। ਸਾਡੇ ਪੀਲੂ ਪੀਲੂ ਦੀਆਂ ਵੀ ਜਿਹੜੀਆਂ ਫਲ ਹੈ ਉਹਨੂੰ ਪੀਲਾਂ ਬੋਲ ਦਿੰਦੇ ਆ, ਵਣ ਦੇ ਫਲ ਨੂੰ ਪੀਲਾਂ ਬੋਲ ਦਿੰਦੇ ਆ ਆਪਾਂ, ਉਹ ਜ਼ਿਕਰ ਆ ਰਿਹਾ। ਉਸ ਤੋਂ ਬਾਅਦ ਜੰਡ ਜਿਹੜਾ ਹੈਗਾ, ਜੰਡ ਦੀਆਂ ਫਲੀਆਂ ਦੀ ਸਾਂਗਰੀ ਦੀ ਸਬਜ਼ੀ ਰਾਜਸਥਾਨ 'ਚ ਹਜੇ ਵੀ ਖਾਂਦੇ ਆ। ਸਾਡੇ ਪੰਜਾਬ ਦੇ ਪੁਰਾਤਨ ਜਿਹੜੇ ਸੀਗੇ ਉਹ ਲੋਕ ਵੀ ਜੰਡ ਦੀ ਸਬਜ਼ੀ ਬਣਾਉਂਦੇ ਸੀਗੇ, ਤਾਂ ਬੜੇ ਉਹਨੂੰ ਮਤਲਬ ਕਹਿਣ ਦਾ ਤੇਲ ਵਿੱਚ, ਜ਼ਿਆਦਾ ਤੇਲ ਵਿੱਚ ਤੇ ਜ਼ਿਆਦਾ ਮਿਰਚਾਂ ਪਾ ਕੇ ਬਣਾਉਂਦੇ ਸੀ। ਉਹ ਲੰਬੇ ਸਫ਼ਰ ਵਾਸਤੇ ਜਾਂਦੇ ਸੀਗੇ, ਉਹ ਬਣਾ ਕੇ ਲੈ ਜਾਂਦੇ ਸੀਗੇ ਤੇ ਉਹਨੂੰ ਬਾਜਰੇ ਦੀ ਰੋਟੀ ਨਾਲ ਖਾਧਾ ਜਾਂਦਾ ਸੀਗਾ। ਇਸੇ ਤਰ੍ਹਾਂ ਇੱਕ ਪੰਚਕੁਟੀ ਨਾਂ ਦੀ ਜਿਹੜੀ ਇਹ, ਅ, ਜਿਹੜੀ ਸਬਜ਼ੀ ਹੈਗੀ ਆ, ਉਹ ਮਤਲਬ ਕਹਿੰਦਾ ਜੰਡ ਦੇ ਬੀਜਾਂ ਤੋਂ ਬੀਜ ਵਰਤਦੇ ਸੀਗੇ। ਮਤਲਬ ਕਹਿੰਦਾ ਇਹ ਸਾਰੀਆਂ ਪੁਰਾ- ਪੰਜਾਬ ਦੀਆਂ ਪੁਰਾਤਨ ਜਿਹੜੀਆਂ ਇਹ ਜਿਹੜੀਆਂ ਸਿਸਟਮ ਹੈਗਾ ਉਹ ਵਰਤਿਆ ਜਾਂਦਾ ਸੀ। ਗੁਰੂ ਪਾਤਸ਼ਾਹ ਦੇ ਵੀ ਇਹ ਜ਼ਿਕਰ ਅੱਜ ਜਿਹੜਾ ਆ ਰਿਹਾ, ਉਹ ਇਸ ਕਰਕੇ ਅਸੀਂ ਵੀਡੀਓ ਵਿੱਚ ਜ਼ਿਕਰ ਕੀਤਾ ਵੀ ਦੇਖੋ ਕਿਹੜੇ ਪੁਰਾਣੇ ਸਮੇਂ ਵਿੱਚ ਪੀਲਾਂ ਤੇ ਜਿਹੜੇ ਵਣ ਦੀਆਂ ਫਲੀਆਂ ਦਾ ਜ਼ਿਕਰ ਆ ਰਿਹਾ। ਤਾਂ ਇਸ ਲਈ ਇਹ ਸਾਡੇ ਜਿਹੜੇ ਰੁੱਖ ਹੈਗੇ ਆ ਸਾਰੇ ਪੁਰਾਤਨ ਰੁੱਖ ਆ, ਸਾਡੇ ਪੁਰਖੇ ਰੁੱਖ ਆ, ਵਣ ਤੇ ਪੀਲੂ ਜੰਡ ਸਾਰੇ। ਤਾਂ ਇਸ ਲਈ ਸਾਨੂੰ ਜਿੱਥੇ ਵੀ ਬਚੇ ਹੋਏ ਜੰਡ ਆ, ਜਿੱਥੇ ਬਚੇ ਹੋਏ ਪੀਲੂ ਵਣ ਹੈਗੇ ਆ, ਸਾਨੂੰ ਬਚਾਉਣ ਦੀ ਲੋੜ ਆ, ਕਿਉਂਕਿ ਇਹ ਗੁਰੂ ਪਾਤਸ਼ਾਹ ਨਾਲ ਉਹਨਾਂ ਦੇ ਸਿੰਘਾਂ ਨਾਲ ਰਿਲੇਟ ਕੀਤਾ ਸਾਰਾ ਸਿਸਟਮ ਆ ਰਿਹਾ। ਤਾਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਆਪਾਂ। ਪੰਜਾਬ ਦੀ ਜਿਹੜੀ ਧਰਤੀ ਹੈਗੀ ਆ ਉਹ ਰੁੱਖਾਂ ਦੀ ਧਰਤੀ ਆ, ਗੁਰੂਆਂ ਦਾ ਸਾਂਝ ਆ ਰੁੱਖਾਂ ਨਾਲ, ਉਹਨਾਂ ਦਾ ਪ੍ਰੇਮ ਆ ਰੁੱਖਾਂ ਨਾਲ। ਇਸ ਲਈ ਸਾਡੇ ਜਿਹੜੇ ਗੁਰੂ ਘਰ ਹੈਗੇ ਆ ਪੰਜਾਬ ਦੇ, ਉਹ ਰੁੱਖਾਂ ਦੇ ਨਾਂ ਤੇ ਬਣੇ ਹੋਏ ਆ। ਇਹ ਦੁਨੀਆ ਦੇ ਵਿੱਚ ਕਿਤੇ ਨਹੀਂ ਚੀਜ਼ ਹੈਗੀ ਮਤਲਬ। ਤਾਂ ਇਸ ਅਸੀਂ ਮਤਲਬ ਇਹ ਯਾਤਰਾ ਦੌਰਾਨ ਬੜਾ ਸਾਡੀ ਅੱਖਾਂ ਆਪਦੀਆਂ ਖੁੱਲ੍ਹ ਗਈਆਂ ਵੀ ਇੰਨੇ ਇੰਨੇ ਪਾਤਸ਼ਾਹ ਦੇ ਪ੍ਰੇਮ ਜਿਹੜੇ ਰੁੱਖਾਂ ਨੇ ਦਰਸਾਇਆ ਹੈਗਾ। ਤੇ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਏ ਆਪਾਂ। ਪੰਜਾਬ ਦੀ ਜਿਹੜੀ ਧਰਤੀ ਹੈਗੀ ਆ ਉਹਨੂੰ ਰੁੱਖਾਂ ਦੀ ਲੋੜ ਆ। ਜਿਹੜੇ ਰੁੱਖ ਬਚੇ ਹੋਏ ਆ ਪਿੰਡਾਂ ਵਿੱਚ, ਚਾਹੇ ਉਹ ਬੋਹੜ ਆ, ਪਿੱਪਲ ਆ, ਵਾਣ ਆ, ਪੀਲੂ ਜੋ ਵੀ ਆ, ਉਹਨਾਂ ਨੂੰ ਸਾਂਭੀਏ ਤੇ ਨਵੇਂ ਸਿਰਿਓਂ ਕੋਸ਼ਿਸ਼ ਕਰੀਏ ਆਪਾਂ ਲਾਉਣ ਦੀ ਆਪਾਂ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।